ਦੀਵਾਲੀ ਮੌਕੇ ਦੇਸ਼ ਦੀਆਂ ਵੱਖ-ਵੱਖ ਥਾਵਾਂ ਤੇ ਅੱਗ ਲੱਗਣ ਦੀਆਂ ਘਟਨਾਵਾਂ ਵੀ ਵਾਪਰੀਆਂ ਨੇ। ਬਟਾਲਾ ਸ਼ਹਿਰ ਦੇ ਰਿਹਾਇਸ਼ੀ ਇਲਾਕੇ ਤੇ ਰਾਧਾ ਕ੍ਰਿਸ਼ਨਾ ਕਲੋਨੀ ਦੀ ਮਾਰਕੀਟ ਵਿੱਚ ਇੱਕ ਵੱਡੇ ਕਬਾੜ ਦੇ ਗੋਦਾਮ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਦੀ ਖਬਰ ਤੋਂ ਬਾਅਦ ਫਾਇਰ ਬ੍ਰਿਗੇਡ ਤੁਰੰਤ ਮੌਕੇ ਤੇ ਪਹੁੰਚੀ ਤੇ ਸਥਾਨਕ ਵਾਸੀਆਂ ਦੀ ਸਹਾਇਤਾ ਨਾਲ ਅੱਗ ਬੁਝਾਈ ਗਈ। ਗੋਦਾਮ ਵਿੱਚ ਪਲਾਸਟਿਕ ਤੇ ਰਬੜ ਦੇ ਟਾਇਰ ਰੱਖੇ ਗਏ ਸਨ।
ਅੰਦਰ ਸਟੋਰੇਜ ਆ, ਇਹਦੇ 'ਚ ਗੱਤੇ ਦੀ ਆ, ਟਾਇਰਾਂ ਦੀ ਆ, ਪਲਾਸਟਿਕ ਦੀ ਆ, ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗੀ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜਾ ਜਿਹਾ ਰਬੜ ਕਰਕੇ, ਅ, ਧੂਏ ਕਰਕੇ ਦਿੱਕਤ ਦੀਆਂ ਆ ਗਈਆਂ ਇੱਥੇ।
ਹਾਂਜੀ।
ਤੇ ਕੰਮ ਚੱਲ ਰਿਹਾ।
ਕਾਰਨ ਕੀ ਅੱਗ ਦਾ?
ਕਾਰਨ ਸਰ ਅ, ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ।
ਇਸੇ ਦੌਰਾਨ ਅੰਮ੍ਰਿਤਸਰ ਦੇ ਲੋਹਗੜ੍ਹ ਇਲਾਕੇ ਵਿੱਚ ਕੱਚੇ ਤੇਲ ਦੇ ਗੋਦਾਮ ਵਿੱਚ ਅੱਗ ਲੱਗਣ ਤੋਂ ਇਲਾਵਾ ਗੁਰੂਗ੍ਰਾਮ ਦੇ ਇੱਕ ਸ਼ੋਰੂਮ ਵਿੱਚ ਵੀ ਅੱਗ ਲੱਗਣ ਦੀਆਂ ਖਬਰਾਂ ਮਿਲੀਆਂ ਨੇ। ਇਹ ਹਾਦਸੇ ਬੀਤੀ ਰਾਤ ਵਾਪਰੇ। ਅੱਗ ਲੱਗਣ ਦੇ ਕਾਰਨਾਂ ਦਾ ਪੁਲਿਸ ਵੱਲੋਂ ਪਤਾ ਕੀਤਾ ਜਾ ਰਿਹਾ ਹੈ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ।